ਕੀ ਤੁਹਾਨੂੰ ਲੱਗਦਾ ਹੈ ਕਿ ਤੁਹਾਡੀਆਂ ਸਾਰੀਆਂ ਕੋਸ਼ਿਸ਼ਾਂ ਬੇਕਾਰ ਜਾ ਰਹੀਆਂ ਨੇ? ਕੀ ਤੁਸੀਂ ਥੱਕ ਚੁੱਕੇ ਹੋ? ਯਾਦ ਰੱਖੋ, ਹਨੇਰੀ ਰਾਤ ਤੋਂ ਬਾਅਦ ਹੀ ਸੂਰਜ ਨਿਕਲਦਾ ਹੈ। ਜੀ ਹਾਂ ਦੋਸਤੋ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ ਤੇ ਅੱਜ ਮੈਂ ਨਵੀਂ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਇਆ। ਵੀਡੀਓ ਦਾ ਨਾਮ ਹੈ ਕਦੇ ਵੀ ਹਾਰ ਨਾ ਮੰਨੋ। ਆਓ ਵੀਡੀਓ ਦੇ ਰੁਖ ਵੱਲ ਹੁੰਨੇ ਆ। ਕਾਮਯਾਬੀ ਕੋਈ ਹਾਦਸਾ ਨਹੀਂ ਹੁੰਦੀ, ਇਹ ਤੁਹਾਡੀ ਮਿਹਨਤ, ਲਗਨ ਤੇ ਕੁਰਬਾਨੀ ਦਾ ਸਦਕਾ ਹੈ। ਹਾਂ, ਜਦੋਂ ਦੁਨੀਆ ਸੌਂ ਰਹੀ ਹੁੰਦੀ ਹੈ, ਤੁਹਾਨੂੰ ਉਦੋਂ ਵੀ ਆਪਣੇ ਸੁਪਨਿਆਂ ਲਈ ਜਾਗਣਾ ਪਵੇਗਾ। ਡਰ ਹਰ ਇੱਕ ਇਨਸਾਨ ਨੂੰ ਲੱਗਦਾ ਹੈ, ਲੇਕਿਨ ਜਿੱਤ ਉਸ ਦੀ ਹੁੰਦੀ ਹੈ ਜੋ ਡਰ ਨੂੰ ਦੇਖਣ ਦੇ ਬਾਵਜੂਦ ਵੀ ਅੱਗੇ ਵਧਦਾ ਹੈ। ਕਿਸਮਤ ਦੇ ਭਰੋਸੇ ਨਾ ਬੈਠੋ, ਕੀ ਪਤਾ ਤੁਹਾਡੀ ਕਿਸਮਤ ਹੀ ਤੁਹਾਡੀ ਮਿਹਨਤ ਨੂੰ ਉਡੀਕਦੀ ਹੋਵੇ। ਜੇਕਰ ਤੁਸੀਂ ਉੱਡ ਨਹੀਂ ਸਕਦੇ ਤਾਂ ਦੌੜੋ, ਅਗਰ ਦੌੜ ਨਹੀਂ ਸਕਦੇ ਤਾਂ ਚੱਲੋ, ਜੇਕਰ ਚੱਲ ਨਹੀਂ ਸਕਦੇ ਤਾਂ ਰੇਂਗੋ, ਪਰ ਕੁਝ ਕਰੋ, ਅੱਗੇ ਵਧਦੇ ਰਹੋ। ਮੈਦਾਨ ਵਿੱਚ ਹਾਰਿਆ ਹੋਇਆ ਬੰਦਾ ਤਾਂ ਜਿੱਤ ਸਕਦਾ ਹੈ, ਲੇਕਿਨ ਆਪਣੇ ਮਨ ਤੋਂ ਹਾਰਿਆ ਹੋਇਆ ਇਨਸਾਨ ਕਦੇ ਵੀ ਜਿੱਤ ਨਹੀਂ ਸਕਦਾ। ਇਸ ਲਈ ਆਪਣੇ ਆਪ ਨੂੰ ਤਿਆਰ ਕਰੋ, ਦੁਨੀਆ ਨੂੰ ਦਿਖਾ ਦਿਓ ਕਿ ਤੁਹਾਡੇ ਅੰਦਰ ਕਿੰਨੀ ਤਾਕਤ ਹੈ, ਕਿੰਨੀ ਪਾਵਰ ਹੈ। ਤੁਸੀਂ ਵੱਡੇ ਵੱਡੇ ਥੰਮਾਂ ਨੂੰ ਵੀ ਰੋਕ ਸਕਦੇ ਹੋ। ਅੱਜ ਦਾ ਦਿਨ ਤੁਹਾਡਾ ਹੈ। ਮੇਰੀਆਂ ਦੁਆਵਾਂ ਤੁਹਾਡੇ ਨਾਲ ਨੇ। ਸਤਿ ਸ੍ਰੀ ਅਕਾਲ।